ਗੋੜੀ ਚੇਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ ਅਗਣ ਬਿੰਬ ਜਲ ਪੀਤਰ ਨਿਭਦੇ ਕਾਹੇ ਕਮ ਉਪਾਏ ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਓ ਕੇਤੇ ਰੁਖ ਬਿਰਖਮ ਜੀਨੇ ਕੇਤੇ ਪਸੂ ਪਾਏ ਕੇਤੇ ਨਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਹਟ ਪਟਣ ਬਿਜ ਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਝ ਤੇ ਕਹਾ ਛਪਾਵੇ ਟਟ ਤੀਰਥ ਹਮ ਨਵਖੰਡ ਦੇਖੇ ਹਾਟ ਪਟਣ ਬਜਾਰਾ ਲੈ ਕੇ ਤਕੜੀ ਤੋਲਣ ਲਗਾ ਘਟ ਹੀ ਮੈਂ ਵਣਜਾਰਾ ਜੇ ਤਾਂ ਸਮੁੰਦਰ ਸਾਗਰ ਨਿਰ ਪਰਿਆ ਤੇ ਤੇ ਔਗਣ ਹਮਾਰੇ ਦਇਆ ਕਰੋ ਕਿਛ ਮੇਰੋ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਗੋੜੀ ਚੈਤੀ ਮਹੱਲਾ ਪਹਿਲਾ ਕਤਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ ਅਗਣ ਬਿੰਬ ਜਲ ਪੀਤਰ ਨਿਭਦੇ ਕਾਹੇ ਕਮ ਉਪਾਏ ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਓ ਕੇਤੇ ਰੁਖ ਬਿਰਖਮ ਜੀਨੇ ਕੇਤੇ ਪਸ਼ੂ ਪਾਏ ਕੇਤੇ ਨਾਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਹਟ ਪਟਣ ਬਿਜ ਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾਂ ਛਪਾਵੇ ਟਟ ਤੀਰਥ ਹਮਨਵਖੰਡ ਦੇਖੇ ਹਟ ਪਟਣ ਬਜਾਰਾ ਲੈ ਕੇ ਤੱਕੜੀ ਤੋਲਣ ਲਗਾ ਘਟ ਹੀ ਮੈਂ ਵਣਜਾਰਾ ਜੇਤਾ ਸਮੁੰਦ ਸਾਗਰ ਨਿਰ ਪਰਿਆ ਤੇਤੇ ਔਗਣ ਹਮਾਰੇ ਦਇਆ ਕਰੋ ਕਿਛ ਮੇਰ ਉਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖ ਹੋਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖ ਹੋਵੇ ਦਿਨ ਰਾਤੀ ਗੌੜੀ ਚੇਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ ਅਗਣ ਬਿੰਬ ਜਲ ਪੀਤਰ ਨਿਭਦੇ ਕਾਹੇ ਕਮ ਉਪਾਏ ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਓ ਕੇਤੇ ਰੁਖ ਬਿਰਖਮ ਜੀਨੇ ਕੇਤੇ ਪਸੂ ਪਾਏ ਕੇਤੇ ਨਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਹਟ ਪਟਣ ਬਿਜ ਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਟ ਤੀਰਥ ਹਮ ਨਵਖੰਡ ਦੇਖੇ ਹਟ ਪਟਣ ਬਜਾਰਾ ਲੈ ਕੇ ਤਕੜੀ ਤੋਲਣ ਲਗਾ ਕਟਹੀ ਮੈਂ ਬਨਜਾਰਾ ਜੇਤਾ ਸਮੁੰਦ ਸਾਗਰ ਨਿਰ ਪਰਿਆ ਤੇਤੇ ਔਗੜ ਹਮਾਰੇ ਦਇਆ ਕਰੋ ਕਿਛ ਮਹਿਰੋ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗੜ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਲਖ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਣੈ ਸੁਖੋ ਵੇ ਦਿਨ ਰਾਤੀ ਗੋੜੀ ਚੈਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ ਅਗਣ ਬਿੰਬ ਜਲ ਪੀਤਰ ਨਿਭਜੇ ਕਾਹੇ ਕਮ ਉਪਾਏ ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਓ ਕੇਤੇ ਰੁਖ ਬਿਰਖਮ ਜੀਨੇ ਕੇਤੇ ਪਸ਼ੂ ਪਾਏ ਕੇਤੇ ਨਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਹਟ ਪਟਣ ਬਿਜ ਮੰਦਰ ਭੰਨੇ ਕਰ ਚੋਰੀ ਕਰ ਆਵੇ ਅਗੋ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾਂ ਛਪਾਵੇਂ ਟਟ ਤੀਰਥ ਹਮ ਨਵਖੰਡ ਦੇਖੇ ਹਟ ਪਟਣ ਬਜਾਰਾ ਲੈ ਕੇ ਤੱਕੜੀ ਤੋਲਣ ਲਗਾ ਘਟ ਹੀ ਮੈਂ ਵਣਜਾਰਾ ਜੇਤਾ ਸਮੁੰਦ ਸਾਗਰ ਨਿਰ ਪਰਿਆ ਤੇਤੇ ਔਗਣ ਹਮਾਰੇ ਦਇਆ ਕਰੋ ਕਿਛ ਮੇਰੋ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਗੋੜੀ ਚੇਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ कि दु थावो हम आए अगण बिंब जल पीतर निभ दे काहे कम उपाय मेरे साहिबा कौन जाने गुण तेरे कहे न जानी ओगण मेरे रहाओ केते रूख बिरखम जीने केते पशु पाए ਕੇਤੇ ਨਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਹਟ ਪਟਣ ਬਿਜ ਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਟ ਤੀਰਥ ਹਮ ਨਵਖੰਡ ਦੇਖੇ ਹਟ ਪਟਣ ਬਜਾਰਾ ਲੈ ਕੇ ਤਕੜੀ ਤੋਲਣ ਲਗਾ ਕਟ ਹੀ ਮੈਂ ਵਣ ਜਾ ਰਾ ਜੇਤਾ ਸਮੁੰਦ ਸਾਗਰ ਨਿਰ ਪਰਿਆ ਤੇ ਤੇ ਔਗਣ ਹਮਾਰੇ ਦਇਆ ਕਰੋ ਕਿਛ ਮੇਰੋ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਬਝਾਨੇ ਸੁਖੋ ਵੇ ਦਿਨ ਰਾਤੀ ਪਰਨਮਤ ਨਾਨਕ ਹੁਕਮ ਪਛਾਨੈ ਸੁਖੋ ਵੇ ਦਿਨ ਰਾਤੀ ਗੌੜੀ ਚੇਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ ਅਗਣ ਬਿੰਬ ਜਲ ਪੀਤਰ ਨਿਭਦੇ ਕਾਹੇ ਕਮ ਉਪਾਏ ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਓ ਕੇਤੇ ਰੁਖ ਬਿਰਖਮ ਜੀਨੇ ਕੇਤੇ ਪਸੂ ਪਾਏ ਕੇਤੇ ਨਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਹਟ ਪਟਣ ਬਿਜ ਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋ ਦੇਖੇ ਪਿਛੋਂ ਦੇਖੇ तुज ते कहाँ छपावे टट तीर्थ हमनवखंड देखै हट पटन बाजार लेके तकड़ी तोलण लागा कट ही मैं वन जा रहा जेता समुंद सागर नीर परया तेते औगण हमारे दया करो किस मेरो पावो डूबते पत्थर तारे ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਗੌੜੀ ਚੇਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ अगण बिंब जल पीतर निभजे काहे काम उपाए मेरे साहिबा कौन जाने गुण तेरे कहे न जानी ओगण मेरे रहाओ केते रूख बिरखम जीने केते पशु पाए केते नाग कुली में आए ਕੇਤੇ ਪੰਖ ਉਡਾਏ ਹਟ ਪਟਣ ਬਿਜਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਾਟ ਤੀਰਥ ਹਮਨਵਖੰਡ ਦੇਖੇ ਹਟ ਪਟਣ ਬਜਾਰਾ ਲੈ ਕੇ ਤਕੜੀ ਤੋਲਣ ਲਗਾ ਘਟ ਹੀ ਮੈਂ ਵਣਜਾਰਾ ਜੇਤਾ ਸਮੁੰਦਰ ਸਾਗਰ ਨਿਰ ਪਰਿਆ ਤੇ ਤੇ ਔਗੜ ਹਮਾਰੇ ਦਇਆ ਕਰੋ ਕਿਛ ਮੇਰੋ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖ ਹੋਵੇ ਦਿਨ ਰਾਤੀ ਗੋੜੀ ਚੈਤੀ ਮਹੱਲਾ ਪਹਿਲਾ ਕਤਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ ਅਗਣ ਬਿੰਬ ਜਲ ਪੀਤਰ ਨਿਭਦੇ ਕਾਹੇ ਕਮ ਉਪਾਏ ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਉ ਕੇਤੇ ਰੁਖ ਬਿਰਖਮ ਜੀਨੇ ਕੇਤੇ ਪਸ਼ੂ ਪਾਏ ਕੇਤੇ ਨਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਹਟ ਪਟਣ ਬਿਜ ਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਟ ਤੀਰਥ ਹਮ ਨਵਖੰਡ ਦੇਖੇ ਹਟ ਪਟਣ ਬਜਾਰਾ ਲੈ ਕੇ ਤਕੜੀ ਤੋਲਣ ਲਗਾ ਘਟ ਹੀ ਮੈਂ ਵਣਜਾਰਾ ਜੇਤਾ ਸਮੁੰਦ ਸਾਗਰ ਨਿਰ ਪਰਿਆ ਤੇਤੇ ਔਗਣ ਹਮਾਰੇ ਦਇਆ ਕਰੋ ਕਿਛ ਮੇਰੋ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਤਰਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਗੋੜੀ ਚੇਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ अगण बिंब जल पीतर निभदे काहे कम उपाय मेरे साहिबा कौन जाने गुण तेरे कहे न जानी ओगण मेरे रहाओ केते रूख बिरखम जीने केते पशु पाए केते नाग कुली में आए ਕੇਤੇ ਪੰਖ ਉਡਾਏ ਹਟ ਪਟਣ ਬਿਜਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਟ ਤੀਰਥ ਹਮ ਨਵਖੰਡ ਦੇਖੇ ਹਟ ਪਟਣ ਬਜਾਰਾ ਲੈ ਕੇ ਤਕੜੀ ਤੋਲਣ ਲਾਗਾ ਘਟ ਹੀ ਮੈਂ ਵਣਜਾਰਾ ਜੇ ਤਾ ਸਮੁੰਦ ਸਾਗਰ ਨਿਰ ਪਰਿਆ ਤੇ ਤੇ ਔਗੜ ਹਮਾਰੇ ਦਇਆ ਕਰੋ ਕਿਛ ਮੇਰੋ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਗੋੜੀ ਚੇਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ ਅਗਣ ਬਿੰਬ ਜਲ ਪੀਤਰ ਨਿਭਦੇ ਕਾਹੇ ਕਮ ਉਪਾਏ ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਓ ਕੇਤੇ ਰੁਖ ਬਿਰਖਮ ਜੀਨੇ ਕੇਤੇ ਪਸ਼ੂ ਪਾਏ ਕੇਤੇ ਨਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਹਟ ਪਟਣ ਬਿਜ ਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਟ ਤੀਰਥ ਹਮ ਨਵਖੰਡ ਦੇਖੇ ਹਟ ਪਟਣ ਬਜਾਰਾ ਲੈ ਕੇ ਤਕੜੀ ਤੋਲਣ ਲਗਾ ਘਟ ਹੀ ਮੈਂ ਵਣਜਾਰਾ ਜੇਤਾ ਸਮੁੰਦ ਸਾਗਰ ਨਿਰ ਪਰਿਆ ਤੇਤੇ ਔਗਣ ਹਮਾਰੇ ਦਇਆ ਕਰੋ ਕਿਛ ਮੇਰੋ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਗੋੜੀ ਚੈਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ अगण बिंब जल पीतर निभजे काहे काम उपाय मेरे साहिबा कौन जाने गुण तेरे कहे न जानी ओगण मेरे रहाओ केते रूख बिरखम जीने केते पशु पाए केते नाग कुली में आए ਕੇਤੇ ਪੰਖ ਉਡਾਏ ਹਟ ਪਟਣ ਬਿਜਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਟ ਤੀਰਥ ਹਮਨਵਖੰਡ ਦੇਖੇ ਹਟ ਪਟਣ ਬਜਾਰਾ ਲੈ ਕੇ ਤਕੜੀ ਤੋਲਣ ਲਾਗਾ ਘਟ ਹੀ ਮੈਂ ਵਣਜਾਰਾ ਜੇ ਤਾ ਸਮੁੰਦ ਸਾਗਰ ਨਿਰ ਪਰਿਆ ਤੇ ਤੇ ਔਗੜ ਹਮਾਰੇ ਦਇਆ ਕਰੋ ਕਿਛ ਮੇਰ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖ ਹੋਵੇ ਦਿਨ ਰਾਤੀ ਗੋੜੀ ਚੈਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ ਅਗਣ ਬਿੰਬ ਜਲ ਪੀਤਰ ਨਿਭਦੇ ਕਾਹੇ ਕਮ ਉਪਾਏ ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਉ ਕੇਤੇ ਰੁਖ ਬਿਰਖਮ ਜੀਨੇ ਕੇਤੇ ਪਸ਼ੂ ਪਾਏ ਕੇਤੇ ਨਾਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਹਟ ਪਟਣ ਬਿਜ ਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਟ ਤੀਰਥ ਹਮ ਨਵਖੰਡ ਦੇਖੇ ਹਟ ਪਟਣ ਬਜਾਰਾ ਲੈ ਕੇ ਤਕੜੀ ਤੋਲਣ ਲਗਾ ਘਟ ਹੀ ਮੈਂ ਬਨਜਾਰਾ ਜੇਤਾ ਸਮੁੰਦ ਸਾਗਰ ਨਿਰ ਪਰਿਆ ਤੇਤੇ ਔਗਣ ਹਮਾਰੇ ਦਇਆ ਕਰੋ ਕਿਛ ਮੇਰੋ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਗੌੜੀ ਚੇਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ अगण बिंब जल पीतर निभजे काहे कम उपाय मेरे साहिबा कौन जाने गुण तेरे कहे न जानी ओगण मेरे रहाओ कहते रूख बिरखम जीने कहते पशु उपाय कहते नाग कुली में आए ਕੇਤੇ ਪੰਖ ਉਡਾਏ ਹਟ ਪਟਣ ਬਿਜ ਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਟ ਤੀਰਥ ਹਮ ਨਵਖੰਡ ਦੇਖੇ ਹਟ ਪਟਣ ਬਜਾਰਾ ਲੈ ਕੇ ਤਕੜੀ ਤੋਲਣ ਲਗਾ ਘਟ ਹੀ ਮੈਂ ਵਣਜਾਰਾ ਜੇ ਤਾ ਸਮੁੰਦ ਸਾਗਰ ਨਿਰ ਪਰਿਆ ਤੇ ਤੇ ਔਗਣ ਹਮਾਰੇ ਦਇਆ ਕਰੋ ਕਿਛ ਮੇਰੋ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖ ਹੋਵੇ ਦਿਨ ਰਾਤੀ ਗੋੜੀ ਚੈਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ ਅਗਣ ਬਿੰਬ ਜਲ ਪੀਤਰ ਨਿਭਜੇ ਕਾਹੇ ਕਮ ਉਪਾਏ ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਉ ਕੇਤੇ ਰੁਖ ਬਿਰਖਮ ਜੀਨੇ ਕੇਤੇ ਪਸ਼ੂ ਪਾਏ ਕੇਤੇ ਨਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਹਟ ਪਟਣ ਬਿਜ ਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਟ ਤੀਰਥ ਹਮ ਨਵਖੰਡ ਦੇਖੇ ਹਟ ਪਟਨ ਬਜਾਰਾ ਲੈ ਕੇ ਤਕੜੀ ਤੋਲਣ ਲਗਾ ਘਟ ਹੀ ਮੈਂ ਬਨਜਾਰਾ ਜੇਤਾ ਸਮੁੰਦ ਸਾਗਰ ਨਿਰ ਪਰਿਆ ਤੇਤੇ ਔਗਣ ਹਮਾਰੇ ਦਇਆ ਕਰੋ ਕਿਛ ਮੇਰੋ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਗੋੜੀ ਚੇਤੀ ਮਹੱਲਾ ਪਹਿਲਾ ਕਤਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ ਅਗਣ ਬਿੰਬ ਜਲ ਪੀਤਰ ਨਿਭਦੇ ਕਾਹੇ ਕਮ ਉਪਾਏ ਮੇਰੇ ਸਾਹਿਬ ਕੌਣ ਜਾਣੇ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਓ ਕੇਤੇ ਰੁਖ ਬਿਰਖਮ ਜੀਨੇ ਕੇਤੇ ਪਸ਼ੂ ਉਪਾਏ ਕੇਤੇ ਨਾਗ ਕੁਲੀ ਮੈਂ ਆਏ ਕੇਤੇ ਪੰਖ ਉੜਾਏ ਹਟ ਪਟਣ ਬਿਜਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਾਟ ਤੀਰਥ ਹਮਨਵਖੰਡ ਦੇਖੇ ਹਟ ਪਟਣ ਬਜਾਰਾ ਲੈ ਕੇ ਤਕੜੀ ਤੋਲਣ ਲਗਾ ਘਟ ਹੀ ਮੈਂ ਵਣ ਜਾਣਾ ਜੇ ਤਾ ਸਮੁੰਦ ਸਾਗਰ ਨਿਰ ਪਰਿਆ ਤੇ ਤੇ ਔਗਣ ਹਮਾਰੇ ਦਇਆ ਕਰੋ ਕਿਛ ਮੇਰ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖ ਹੋਵੇ ਦਿਨ ਰਾਤੀ ਗੋੜੀ ਚੇਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ ਅਗਣ ਬਿੰਬ ਜਲ ਪੀਤਰ ਨਿਭਦੇ ਕਾਹੇ ਕਮ ਉਪਾਏ ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਉ ਕੇਤੇ ਰੁਖ ਬਿਰਖਮ ਜੀਨੇ ਕੇਤੇ ਪਸ਼ੂ ਪਾਏ ਕੇਤੇ ਨਾਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਹਟ ਪਟਣ ਬਿਜ ਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਟ ਤੀਰਥ ਹਮ ਨਵਖੰਡ ਦੇਖੇ ਹਟ ਪਟਨ ਬਜਾਰਾ ਲੈ ਕੇ ਤਕੜੀ ਤੋਲਣ ਲਗਾ ਘਟ ਹੀ ਮੈਂ ਵਣਜਾਰਾ ਜੇਤਾ ਸਮੁੰਦ ਸਾਗਰ ਨਿਰ ਪਰਿਆ ਤੇਤੇ ਅਗਣ ਹਮਾਰੇ ਦਇਆ ਕਰੋ ਕਿਛ ਮੇਰੂ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਗੋੜੀ ਚੇਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ अगण बिंब जल पीतर निभजे काहे काम उपाय मेरे साहिबा कौन जाने गुण तेरे कहे न जानी ओगण मेरे रहाओ कहते रूख बिरखम जीने कहते पशु पाए कहते नाग कुली में आए ਕੇਤੇ ਪੰਖ ਉਡਾਏ ਹਟ ਪਟਣ ਬਿਜਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਟ ਤੀਰਥ ਹਮਨਵਖੰਡ ਦੇਖੇ ਹਟ ਪਟਣ ਬਜਾਰਾ ਲੈ ਕੇ ਤਕੜੀ ਤੋਲਣ ਲਗਾ ਘਟ ਹੀ ਮੈਂ ਵਣਜਾਰਾ ਜੇ ਤਾ ਸਮੁੰਦ ਸਾਗਰ ਨਿਰ ਪਰਿਆ ਤੇ ਤੇ ਔਗਣ ਹਮਾਰੇ ਦਇਆ ਕਰੋ ਕਿਛ ਮੇਰ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖ ਹੋਵੇ ਦਿਨ ਰਾਤੀ ਗੌੜੀ ਚੈਤੀ ਮਹੱਲਾ ਪਹਿਲਾ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਵੋ ਹਮ ਆਏ ਅਗਣ ਬਿੰਬ ਜਲ ਪੀਤਰ ਨਿਭਜੇ ਕਾਹੇ ਕਮ ਉਪਾਏ ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ ਕਹੇ ਨਾ ਜਾਣੀ ਔਗਣ ਮੇਰੇ ਰਹਾਉ ਕੇਤੇ ਰੁਖ ਬਿਰਖਮ ਜੀਨੇ ਕੇਤੇ ਪਸ਼ੂ ਪਾਏ ਕੇਤੇ ਨਗ ਕੁਲੀ ਮੈਂ ਆਏ ਕੇਤੇ ਪੰਖ ਉਡਾਏ ਹਟ ਪਟਣ ਬਿਜ ਮੰਦਰ ਭੰਨੇ ਕਰ ਚੋਰੀ ਕਰ ਆਵੇ ਅੱਗੋ ਦੇਖੇ ਪਿੱਛੋਂ ਦੇਖੇ ਤੁਜ ਤੇ ਕਹਾ ਛਪਾਵੇ ਟਟ ਤੀਰਥ ਹਮ ਨਵਖੰਡ ਦੇਖੇ ਹਟ ਪਟਣ ਬਾਜ਼ਾਰਾ ਲੈ ਕੇ ਤਕੜੀ ਤੋਲਣ ਲਗਾ ਘਟ ਹੀ ਮੈਂ ਵਣਜਾਰਾ ਜੇਤਾ ਸਮੁੰਦ ਸਾਗਰ ਨਿਰ ਪਰਿਆ ਤੇਤੇ ਔਗਣ ਹਮਾਰੇ ਦਇਆ ਕਰੋ ਕਿਛ ਮੇਰੋ ਪਾਵੋ ਡੁੱਬਦੇ ਪੱਥਰ ਤਾਰੇ ਜਿਹੜਾ ਅਗਣ ਬਰਾਬਰ ਤਪੇ ਬੀਤਰ ਵਗੇ ਕਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ ਪਰਨਵਤ ਨਾਨਕ ਹੁਕਮ ਪਛਾਨੇ ਸੁਖੋ ਵੇ ਦਿਨ ਰਾਤੀ